ਹਾਂਜੀ ਦੋਸਤੋ, ਆਪਾਂ ਖੜੇ ਹਾਂ ਖਨੌਰੀ ਬਾਰਡਰ ਤੇ, ਤੁਸੀਂ ਦੇਖ ਰਹੇ ਆ। ਅੱਜ ਤੁਹਾਨੂੰ ਉਸ ਬੰਦੇ ਨਾਲ ਮਿਲਾਉਣ ਜਾ ਰਹੇ ਹਾਂ ਬਾਈ ਜੀ, ਜਿਨੇ ਖਨੌਰੀ ਤਾਂ ਸੇਵਾ ਕਰ ਹੀ ਰਿਹਾ ਹੈ ਜੀ। ਪਹਿਲੋਂ ਟੀਕਰੀ ਬਾਰਡਰ ਤੇ ਵੀ ਬੜੀ ਮਹਾਨ ਸੇਵਾ ਕੀਤੀ ਆ ਬਾਈ ਜੀ। ਸਾਰੀ ਗੱਲਬਾਤ ਤੁਹਾਨੂੰ ਪਹਿਲੋਂ ਮੈਂ ਥੋੜੀ ਜੀ ਦੱਸ ਦਿੰਦਾ। ਇਹ ਬੰਦਾ ਬਾਈ ਜੀ ਉਹ ਆ ਜਿਨੇ ਪੰਜਾਹ ਪੰਜਾਹ ਹਜ਼ਾਰ ਲੀਟਰ ਪਾਣੀ ਬਾਈ ਜੀ ਵੰਡਿਆ ਕਿਸਾਨਾਂ ਨੂੰ ਰੋਜ਼ ਡੇਲੀ। ਤੇ ਬਾਕੀ ਦੂਸਰੀ ਗੱਲ, ਇਹ ਵੀਰ ਬਾਈ ਜੀ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਰਿਹਾ ਤੇ ਜਿਨੇ ਹਰਿਆ ਹਰਿਆ ਸੌਰੀ ਹਰਿਆਣਾ ਪੁਲਿਸ ਦੇ ਵਿੱਚ ਬਾਈ ਜੀ ਨੌਕਰੀ ਕਰਦਾ ਸੀ।
ਹਰਿਆਣਾ ਦਾ ਬਾਈ, ਹਰਿਆਣਾ ਹਰਿਆਣਾ ਦਾ।
ਤੇ ਜਦੋਂ ਬਾਈ ਜੀ ਆਪਣੇ ਕਿਸਾਨਾਂ ਤੇ ਡਾਂਗਾ ਜਾਂ ਅਤਿਆਚਾਰ ਹੋਇਆ, ਇਹ ਵੇਖ ਕੇ ਬਾਈ ਕੋ ਜਰਿਆ ਨਹੀਂ ਗਿਆ ਤੇ ਭਰਾ ਨੇ ਵੇਖੋ ਨੌਕਰੀ ਛੱਡ ਦਿੱਤੀ। ਆਂਦਾ ਇਹੋ ਜੀ ਨੌਕਰੀ ਨੂੰ ਕੀ ਕਰਨਾ ਬਾਈ ਜੀ, ਜਦੋਂ ਆਪਣੇ ਭਰਾਵਾਂ ਤੇ ਡਾਂਗਾ ਨਹੀਂ ਵੱਜਦੀਆਂ। ਹਾਂਜੀ ਵੀਰ ਜੀ, ਪਹਿਲੋਂ ਤਾਂ ਨਾਂ ਦੱਸੋ ਸ਼ੁਭ ਜੀ।
ਅ, ਬਾਈ ਜੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਬਾਈ ਜੀ ਮਨਿੰਦਰ ਸਿੰਘ ਲਦਾਲ, ਜ਼ਿਲ੍ਹਾ ਸੰਗਰੂਰ ਜੀ।
ਸਤਿ ਸ਼੍ਰੀ ਅਕਾਲ ਜੀ। ਜੀ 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 ਜੀ। ਤੇ ਜਿਹੜੀ ਟੀਕਰੀ ਬਾਰਡਰ ਤੇ ਸੇਵਾ ਕਰਦੇ ਰਹੇ ਜੀ, ਥੋੜਾ ਜਿਹਾ ਚਾਨਣਾ ਪਾਓ ਜੀ।
ਬਾਈ ਜੀ ਅਸੀਂ ਟਿੱਕਰੀ ਬਾਰਡਰ ਤੇ ਨਾ ਪਾਰਕ ਦੇ ਵਿੱਚ ਹੁੰਦੇ ਸੀ।
ਜੀ ਜੀ
ਜਦੋਂ ਆਪਾਂ ਪਹਿਲਾਂ ਗਏ ਆ ਉੱਥੇ, ਤਾਂ ਪਹਿਲਾਂ ਆਪਾਂ ਪਾਣੀ ਲੈ ਕੇ ਗਏ ਸੀ ਇੱਕ ਟਰਾਲਾ ਭਰ ਕੇ, ਹਨਾ।
ਜੀ ਜੀ।
ਤਾਂ ਉੱਥੇ ਬਾਈ ਉਦੋਂ ਪਾਣੀ ਦੀ ਲੋੜ ਬਹੁਤ ਸੀ, ਬਹੁਤ ਕਿੱਲਤ ਸੀ ਪੀਣ ਵਾਲੇ ਪਾਣੀ ਦੀ, ਉੱਥੇ ਪਾਣੀ ਖਰਾਬ ਸੀਗਾ।
ਬਿਲ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਫਿਰ ਆਪਾਂ ਉਦੋਂ ਇਹੀ ਦੇਖਿਆ ਬਾਈ, ਇੱਕ ਦਿਨ ਦੇ ਵਿੱਚ ਡੇਢ ਦੋ ਲੱਖ ਦਾ ਪਾਣੀ ਵੰਡਿਆ ਗਿਆ ਸਾਡਾ। ਵੀ ਯਾਰ ਇਹ ਤਾਂ ਕੋਈ ਪੱਕਾ ਹੱਲ ਨਹੀਂ ਹੈਗਾ।
ਜੀ ਜੀ ਬਿਲਕੁਲ ਜੀ, ਬਿਲਕੁਲ।
ਫਿਰ ਆਪਾਂ ਪਿੰਡੋਂ ਟਰੈਕਟਰ ਤੇ ਟੈਂਕੀ ਲੈ ਕੇ ਗਏ, ਉੱਥੇ ਵੱਡਾ ਆਰਓ ਲਵਾਇਆ।
ਵਾਹ ਜੀ ਵਾਹ। ਜੀ ਜੀ।
ਮੇਰੇ ਨਾਲ ਪਿੰਡ ਗੰਡੂਆਂ, ਕਿਸ਼ਨਗੜ੍ਹ ਤੇ ਗਾਗਾ ਬਾਈ, ਪਿੰਡ ਰਾਇਕੇ ਕਲਾਂ, ਦੋਦਾ ਮੁਕਤਸਰ ਸਾਹਿਬ ਦਾ ਪਿੰਡ ਹੈ ਨਾ, ਕਈ ਪਿੰਡਾਂ ਦੇ ਮੁੰਡੇ ਅਸੀਂ ਰਲ ਕੇ ਟੀਮ ਬਣਾਈ।
ਵਾਹ ਜੀ ਵਾਹ। ਵਾਹ ਜੀ ਵਾਹ। ਹਾਂਜੀ ਹਾਂਜੀ। ਸਹਿਯੋਗ ਦਿੱਤਾ, ਬਿਲਕੁਲ ਜੀ।
ਹਾਂ, ਟੀਮ ਬਣਾਈ, ਆਰਓ ਟੀਮ।
ਬਿਲ ਬਿਲਕੁਲ ਜੀ, ਬਿਲ
ਜਿਹੜੇ ਬੰਦੇ ਸਾਡੇ, ਅਸੀਂ ਮਤਲਬ ਸਵੇਰੇ ਲੱਗ ਜਾਂਦੇ ਸੀ ਬਾਈ ਮੇਨ ਸਟੇਜ ਤੋਂ ਟਿਕਰੀ ਬਾਰਡਰ ਦੀ ਤੋਂ ਪਾਣੀ ਵੰਡਣ ਐਂਡ ਤੱਕ।
ਵਾਹ ਜੀ ਵਾਹ।
ਇੱਕ ਦਿਨ 'ਚ ਅਸੀਂ ਚਾਲੀ, ਪੰਤਾਲੀ, ਪੰਜਾਹ ਪੰਜਾਹ ਹਜ਼ਾਰ ਲੀਟਰ ਪਾਣੀ ਵੰਡ ਦਿੰਦੇ, ਅੱਠ ਅੱਠ ਨੌ ਨੌ ਟੈਂਕੀਆਂ ਤੇ ਆਪਣੇ ਵੱਡੇ ਆਰਓ ਪਲਾਂਟ ਤਿੰਨ ਲਾਏ ਹੋਏ ਸੀਗੇ।
ਵਾਹ ਬਈ। ਵਾਹ ਜੀ ਵਾਹ। ਬਿਲਕੁਲ ਜੀ, ਬਿਲਕੁਲ। ਜੀ ਜੀ।
ਤੇ ਲਗਾਤਾਰ ਇੱਕ ਸਾਲ ਬਈ ਆਪਾਂ ਉੱਥੇ ਪਾਣੀ ਦੀ ਸੇਵਾ ਕੀਤੀ ਹੈ।
ਵਾਹ ਜੀ ਵਾਹ, ਬੜੀ ਤਕੜੀ ਗੱਲ ਆ। ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ, ਸੌਰੀ, ਹਰਿਆਣਾ ਪੁਲਿਸ 'ਚ ਦੱਸਦੇ ਨੌਕਰੀ ਵੀ ਵੀਰਾਂ ਦੇ ਕਰਦੇ ਸੀ।
ਹਾਂਜੀ ਹਾਂਜੀ ਹਾਂ, ਪਹਿਲਾਂ ਬਈ ਮੈਂ ਐਕਸ ਸਰਵਿਸਮੈਨ ਆ, ਪਹਿਲਾਂ ਮੈਂ ਆਰਮੀ 'ਚ ਸੀਗਾ, ਉੱਥੋਂ ਰਿਟਾਇਰਡ ਹੋ ਕੇ ਆਣ ਕੇ ਹਰਿਆਣਾ ਪੁਲਿਸ ਜੁਆਇਨ ਕਰ ਲਈ ਸੀ।
ਵਾਹ ਜੀ ਵਾਹ।
ਫਿਰ ਉਹ ਛੱਬੀ ਜਨਵਰੀ ਨੂੰ ਛੱਡਤੀ ਸੀ ਬਾਈ, ਬਹੁਤ ਡਾਂਗ ਛੱਬੀ ਬਾਈ ਛੱਬੀ ਜਨਵਰੀ ਨੂੰ ਅਸੀਂ ਆਪ ਬਹੁਤ ਦਿੱਲੀ ਡਾਂਗਾ ਖਾਧੀਆਂ ਨੇ, ਹਨਾ।
ਵਾਹ ਬਈ ਵਾਹ। ਕੀ ਦੇਖ ਕੀ ਦੇਖ ਕੇ ਛੱਡੀ ਸੀ ਜੀ?
ਬਸ ਜੀ ਜਿਹਾ ਨਹੀਂ ਕਰਿਆ ਵੀ ਜਿਹੜੀ ਯਾਰ ਇੱਕ ਬਜ਼ੁਰਗਾਂ ਤੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਆਪਣੇ ਕਿਸਾਨ ਭਰਾਵਾਂ ਤੇ ਅੰਨਦਾਤੇ ਤੇ ਡਾਂਗਾ ਮਾਰਦੀ ਹੈ, ਹਨਾ, ਵੀ ਉਹ ਦੁਬਾਰਾ ਮਨ ਨਹੀਂ ਕੀਤਾ ਵਰਦੀ ਪਾਉਣ ਨੂੰ।
ਹੂੰ ਹੂੰ। ਮਨ ਨਹੀਂ ਕੀਤਾ, ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਬੜਾ ਦੁੱਖ ਲੱਗਦਾ।
ਤਾਂ ਹੀ ਆਪਾਂ ਫਿਰ ਉੱਥੇ ਸੇਵਾ ਵੀ ਆਪਾਂ ਤਾਂ ਹੀ ਚਲਾਈ ਵੀ ਅਸੀਂ ਲਗਾਤਾਰ ਇੱਕ ਸਾਲ ਬੈਠੇ ਹਾਂ ਉੱਥੇ।
ਹੂੰ ਹੂੰ।
ਤੇ ਉਦੋਂ ਨਾ ਇੱਕ ਚੀਜ਼ ਅਸੀਂ ਦੇਖੀ ਸੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ।
ਜੀ। ਬਿਲਕੁਲ ਜੀ।
ਇੱਕ ਸਾਲ 'ਚ ਜਦੋਂ ਬਈ ਅਸੀਂ ਟੈਂਕੀ ਤੇ ਜਾਂਦੇ ਪਾਣੀ ਵਰਤਾਉਣ ਨਾ, ਉੱਥੇ ਜ਼ਿਆਦਾਤਰ ਤਾਂ ਤੁਹਾਨੂੰ ਪਤਾ ਬਜ਼ੁਰਗ ਹੁੰਦੇ ਆ ਨਾ ਬਾਈ, ਕਈ ਥਾਵੇਂ ਸਾਨੂੰ ਬਜ਼ੁਰਗ ਮਿਲਦੇ ਬਿਮਾਰ, ਫਿਰ ਅਸੀਂ ਫੋਨ ਕਰਦੇ ਉੱਥੇ ਬੰਦਿਆਂ ਨੂੰ ਵੀ ਯਾਰ ਤੁਸੀਂ ਨਾ ਇਹਨੂੰ ਲੈ ਕੇ ਜਾਓ, ਕੋਈ ਐਂਬੂਲੈਂਸ ਬੁਲਾਉਂਦੇ ਬਾਈ, ਕਦੇ ਨਹੀਂ ਕੋਈ ਪਹੁੰਚਿਆ ਟਾਈਮ ਤੇ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ। ਵਾਹ ਜੀ ਵਾਹ, ਦੇਖੋ।
ਫਿਰ ਹਾਂ, ਉਹ ਕਦੇ ਅਸੀਂ ਆਪਣੀ ਗੱਡੀ ਤੇ ਪਾ ਕੇ ਲੈ ਜਾਂਦੇ, ਕਦੇ ਅਸੀਂ ਪਾਣੀ ਵਾਲੇ ਟੈਂਕਰ ਤੇ ਮਰੀਜ਼ ਨੂੰ, ਬਜ਼ੁਰਗਾਂ ਨੂੰ, ਹਨਾ।
ਹਾਂਜੀ। ਵਾਹਿਗੁਰੂ।
ਤੇ ਪਰ ਸਾਨੂੰ ਉਦੋਂ ਨਾ ਤੰਗੀ ਲੱਗੀ ਵੀ ਯਾਰ ਇਹ ਹੋਣਾ ਚਾਹੀਦੀ ਹੈ ਵੀ ਐਂਬੂਲੈਂਸ 'ਚ, ਹਾਲਾਂਕਿ ਸਾਡਾ ਕੋਈ ਲਾਗਾ ਤੇਗਾ ਨਹੀਂ ਸੀ।